<desperate> की बजाय आप गलती मानने की बजाय कि मैंने इस पर धक्का नहीं लगाया आप बोल रहे हो कि ऐसे ही चलता है इसका मतलब है कि कुछ भी इसमें डल जाए तो कौन जिम्मेवार है इसका ठीक है ना मैं राजस्थान का रहने वाला हूं दौलत मेरा नाम है यहाँ कोट खालसा फैक्ट्री चला रही है मेरे को सात आठ साल हो गए सर सर आज फूड ऑफिसर की पड़ी हुई है क्या हुआ गचक बना रहे हैं सर कमियाँ सौदे में सारे में कमियाँ ही होती है सर और मेरी कोई गलती हो गई तो गलती माफ करो सर लगता है की कमी है पे कमी सर आपके सामने सारी कमी है सुधार होगा जरूर होगा सर सैंपल भर लिए उन्होंने सैंपल भर लिए तो क्या मांग करते प्रशासन से यही है जो है वो मेरे माफी दे बात आगे आगे से आगे मैं बुजिया और गचक बनाता हूं। तो सुधार किया जाएगा सुधार होएगा सर बिल्कुल सौ परसेंट सुधार होएगा साफ सफाई होएगी पूरी दुनिया साफ सफाई करके काम करूंगा काम कर रहे हैं यहाँ पे छह आदमी है मेरे पास गचक दो महीने हो गए सरकार की जैसे लोगों की जिंदगी

ਨਮਕੀ ਪਰ ਇਹ ਹਲਾਤਾਂ ਚ ਬਣਾਈ ਜਾ ਰਹੀ ਸੀ ਜਿਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਾਹ ਜਿੰਮ ਚਲਾਨ ਇਸ਼ੂ ਕਰ ਦਿੱਤਾ ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਜਿਹੜੀਆਂ ਕਿ ਇਹਦੇ ਵੱਲੋਂ ਖਾਮੀਆਂ ਪਾਈਆਂ ਗਈਆਂ ਸੀ ਉਹ ਇਸ ਨੂੰ ਹਫਤੇ ਦਾ ਟਾਈਮ ਦਿੱਤਾ ਹੈ ਕਿ ਉਹ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ ਇੱਕ ਨਮਕੀਨ ਦਾ ਇੱਕ ਗੁਰਦਾ ਲੈ ਲਿਆ ਸਰ ਕਿਨੇ ਚੇਤੇ ਫੈਕਟਰੀ ਚਾਹੁੰਗੇ ਇਹਦੇ ਕੈਨ ਮੁਤਾਬਕ ਇਹ ਫੈਕਟਰੀ ਜਿਹੜੀ ਹੈ ਇਸਨੇ 2013 ਦੇ ਵਿੱਚ ਲਗਾਈ ਸੀ ਔਰ ਲਗਭਗ 10 ਸਾਲ ਹੋ ਗਏ ਉਸ ਨੂੰ ਕਮੀਆਂ ਕਿਤੇ ਕਿਤੇ ਪੈਲੇ ਜੇ ਕਮੀਆਂ ਦੇ ਵਿੱਚ ਦੇਖੋ ਜੀ ਇੱਕ ਤਾਂ ਇਹਨੇ ਜਦੋਂ ਦੀ ਲਗਾਈ ਆ ਤੁਸੀਂ ਦੇਖੋਗੇ ਇਸ ਸਪੇਸ ਵੱਲੋਂ ਕੋਈ ਸਾਫ ਸਫਾਈ ਦਾ ਨਹੀਂ ਲੱਗਦਾ ਕਿੰਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਫਾਈ ਕੀਤੀ ਆ ਆ ਦੀਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਆ ਜਿਹੜੀ ਨੇ ਪੱਠੀ ਲਗਾਈ ਆ ਉਸ ਤੇ ਬਹੁਤ ਜ਼ਿਆਦਾ ਮੈਲ ਆ ਵਾਸ਼ਰੂਮ ਜਿਹੜੇ ਨੇ ਉਹ ਬਹੁਤ ਗੰਦੇ ਨੇ ਠੀਕ ਹੈ ਔਰ ਜਿੱਥੇ ਇਹਦੀ ਜਿਹੜੀ ਕਟਿੰਗ ਕੀਤੀ ਜਾ ਰਹੀ ਹੈ ਗੱਛਕ ਦੀ ਉਹ ਵੀ ਬਹੁਤ ਅਨਹਾਈਜਨਿਕ ਕੰਡੀਸ਼ਨਸ ਦੇ ਵਿੱਚ ਕੀਤੀ ਜਾ ਰਹੀ ਹੈ ਜਿਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਰਿਕਾਰਡ ਅਸੀਂ ਜਿਹੜਾ ਹੈ ਅਨਹਾਈਜਨਿਕ ਚਲਾਨ ਇਸ ਦੇ ਉੱਪਰ ਅਸੀਂ ਅਨਹਾਈਜਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਇਹਦੇ ਲੈ ਲਏ ਤੇ ਕਮੀਆਂ ਨੇ ਮਹਿਸੂਸ ਕੀਤੀ ਹੈ ਕਿ ਕਮੀਆਂ ਹੈ ਕਮੀਆਂ ਮਹਿਸੂਸ ਕਰ ਰਹੇ ਹੈ ਔਰ ਉਹਨਾਂ ਨੇ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ ਜਿਹੜਾ ਇਹ ਮਾਲਕ ਹੈ ਦولت ਸਿੰਘ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ ਕਹ ਉਸ ਉਸ ਤੇ ਕਹਿਣ ਬਤਾ ਵੀ ਤਾ ਉਹ ਸਫਾਈ ਕਰਦਾ ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ। ਸੋ ਲੱਗਦਾ ਕਿ ਲੋਹੜੀ ਦਾ ਸੀਜ਼ਨ ਹੈਗਾ ਤੇ ਲੋਕਾਂ ਨੂੰ ਕੀ ਪੀਲ ਕਰਾ ਚਾਹੋਗੇ ਜਿਹੜੇ ਕੀ ਕਾਰੋਬਾਰੀ ਵੱਡੇ ਹੈਗੇ। ਦੇਖੋ ਲੋਕਾਂ ਨੂੰ ਔਰ ਜਿਹੜੇ ਵੀ ਕੱਚਕ ਮੂਫਲੀ ਰੇੜੀ ਇਸ ਤਰ੍ਹਾਂ ਬਣਾ ਰਹੇ ਆ ਮੇਰੇ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਬਣਾਓ ਰੇੜੀ ਗੱਚਕ ਮੂਫਲੀ ਇੱਕ ਦੇਖੋ ਸਰਦੀਆਂ ਦੀ ਨਿਯਮਤ ਵੀ ਆ ਲੋਕ ਇਸ ਨੂੰ ਬੜੇ ਚਾਵਾ ਨਾਲ ਖਾਂਦੇ ਆ। ਇਹਨਾਂ ਦੇ ਆਪਣੇ ਬੱਚੇ ਵੀ ਖਾਂਦੇ ਹੋਣਗੇ ਸੋ ਇਸ ਨੂੰ ਜਿਹੜਾ ਹੈ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਨਾ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ की दल्टी। दल्टी मानने की बजाय चलती है आप गलती मानने की बजाय कि मैंने इस पर ढक्कन नहीं लगाया आप बोल रहे हो कि ऐसे ही चलता है इसका मतलब है कि कुछ भी इसमें डल जाए कुपंज में वार इसका ऐसा तो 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 है ना मैं राजस्थान का रहने वाला हूं दौलत मेरा नाम है

क्या मांग करते हैं प्रशासन से यही है जो है वो मेरे माफी दे रहे से आगे बनाते आगे बनाते मैं बुजिया और गचक बनाता हूं। तो सुधार किया जाएगा सुधार होएगा सर बिल्कुल सौ परसेंट सुधार होएगा साफ सफाई होगी पूरी दुनिया साफ सफाई करके काम करूंगा वर्कर काम कर रहे हैं यहाँ पे छह आदमी है मेरे का दो महीने हो गए सर कच्चा की जैसे लोगों की जिंदगी

ਲੰਬੀ ਕੀ ਪਰ ਇਹ ਹਲਾਤਾ ਚ ਬਣਾਈ ਜਾ ਰਹੀ ਸੀ ਜਿਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਾਹ ਜਿੰਨ ਚਲਾਨ ਇਸ਼ੂ ਕਰ ਦਿੱਤਾ ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਹੈ ਜਿਹੜੀਆਂ ਕਿ ਇਹਦੇ ਵਿੱਚ ਲੋ ਖਾਮੀਆਂ ਪਾਈਆਂ ਗਈਆਂ ਸੀ ਉਹ ਇਸ ਨੂੰ ਹਫਤੇ ਦਾ ਟਾਈਮ ਦਿੰਦਾ ਹੈ ਕਿ ਉਸ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ ਇੱਕ ਨਮਕੀਨ ਦਾ ਇੱਕ ਗੁਰਦਾ ਲੈ ਲਿਆ ਸਰ ਕਿਨੇ ਚੇਤੋ ਫੈਕਟਰੀ ਚਾਤੂ ਇਹਦੇ ਕਨ ਮੁਤਾਬਕ ਇਹ ਫੈਕਟਰੀ ਜਿਹੜੀ ਹੈ ਇਸਨੇ 2013 ਦੇ ਵਿੱਚ ਲਗਾਈ ਸੀ और लगभग दस साल हो गए इसमें कमी है कितने कितने पहले है ਕਮੀਆਂ ਦੇ ਵਿੱਚ ਦੇਖੋ ਜੀ ਇੱਕ ਤਾਂ ਇਹਨੇ ਜਦੋਂ ਦੀ ਲਗਾਈ ਆ ਤੁਸੀਂ ਦੇਖੋਗੇ ਇਸ ਸਪੇਸ ਵੱਲੋਂ ਕੋਈ ਸਾਫ ਸਫਾਈ ਦਾ ਨਹੀਂ ਲੱਗਦਾ ਕਿੰਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਫਾਈ ਕੀਤੀ ਆ ਆ ਦਿਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਆ ਜਿਹੜੀ ਨੇ ਪੱਠੀ ਲਗਾਈ ਆ ਉਸ ਤੇ ਬਹੁਤ ਜ਼ਿਆਦਾ ਮੈਲ ਆ ਵਾਸ਼ਰੂਮ ਜਿਹੜੇ ਨੇ ਉਹ ਬਹੁਤ ਗੰਦੇ ਨੇ ਠੀਕ ਹੈ ਔਰ ਜਿੱਥੇ ਇਹਦੀ ਜਿਹੜੀ ਕਟਿੰਗ ਕੀਤੀ ਜਾ ਰਹੀ ਆ ਗੱਛਕ ਦੀ ਉਹ ਵੀ ਬਹੁਤ ਅਨਹਾਈਜਨਿਕ ਕੰਡੀਸ਼ਨਸ ਵਿੱਚ ਕੀਤੀ ਜਾ ਰਹੀ ਆ ਜਿਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਆ ਰਿਕਾਰਡ ਅਸੀਂ ਜਿਹੜਾ ਹੈ ਅਨਹਾਈਜਨ ਚਲਾ ਰਹੀ ਆ ਇਸ ਦੇ ਉੱਪਰ ਅਸੀਂ ਅਨਹਾਈਜਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਇਹਦੇ ਲੈ ਲਏ। ਤੇ ਕਮੀਆਂ ਨੇ ਮਹਿਸੂਸ ਕੀਤੀਆਂ ਕਿ ਕਮੀਆਂ ਹੈ ਕਿ ਕਮੀਆਂ ਮਹਿਸੂਸ ਕਰ ਰਹੇ ਆ ਔਰ ਉਹਨਾਂ ਨੇ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ ਜਿਹੜਾ ਇਹ ਮਾਲਕ ਹੈ ਦੌਲਤ ਸਿੰਘ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ। ਕਹ ਉਸ ਤੇ ਕਹਨ ਬਤਾ ਵੀ ਤਾ ਉਹ ਸਫਾਈ ਕਰਦਾ ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ। ਸੋ ਲੱਗਦਾ ਕਿ ਲੋਹੜੀ ਦਾ ਸੀਜ਼ਨ ਹੈਗਾ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੂਗੇ ਜਿਹੜੇ ਕੀ ਕਾਰੋਬਾਰੀ ਵੱਡੇ ਹੈਗੇ। ਦੇਖੋ ਲੋਕਾਂ ਨੂੰ ਔਰ ਜਿਹੜੇ ਵੀ ਕੱਚਕ ਮੂਫਲੀ ਰੇੜੀ ਇਸ ਤਰ੍ਹਾਂ ਬਣਾ ਰਹੇ ਆ ਮੇਰੇ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਬਣਾਓ ਰੇੜੀ ਕੱਚਕ ਮੂਫਲੀ ਇੱਕ ਦੇਖੋ ਸਰਦੀਆਂ ਦੀ ਨਿਯਮਤ ਵੀ ਆ ਲੋਕ ਇਸ ਨੂੰ ਬੜੇ ਚਾਵਾਨਾ ਖਾਂਦੇ ਆ। ਇਹਨਾਂ ਦੇ ਆਪਣੇ ਬੱਚੇ ਵੀ ਖਾਂਦੇ ਹੋਣਗੇ ਸੋ ਇਸ ਨੂੰ ਜਿਹੜਾ ਹੈ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਨਾ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ गलती मानने की बजाय गलती आप गलती मानने की बजाय कि मैंने इस पर टक्कर नहीं लगाया आप बोल रहे हो कि ऐसे ही चलता है तो इसका मतलब तो है कि कुछ भी इसमें डल जाए कुपोंग जिम्मेवार इसका पता है ना मैं राजस्थान का रहने वाला हूं दौलत मेरा नाम है अभी कहां पे कोट खालसा फैक्ट्री चला, रहे हैं। यहां खाल चला रहे हैं। मेरे को सात आठ साल हो गयी सर आज सर की रेट हुई है।, है सर कमियाँ सौदे में सारे में कमियाँ ही होती है सर और मेरी कोई गलती होगी तो गलती माफ करो सर लगता की कमी है कमी सर आपके सामने सारी कमी है सुधार होगा जरूर होगा सर सैंपल भर लिए उन्होंने सैंपल भर लिए क्या मांग करते हैं प्रशासन से यही है जो है वो मेरे माफी दे आगे आगे से जाके आगे जाके मैं बुजिया और गचक बनाता हूं। तो सुधार किया जाएगा सुधार सुधार होएगा सर बिल्कुल होएगा साफ सफाई होएगी पूरी दुनिया साफ सफाई करके काम करूंगा कर यहाँ पे छह आदमी है मेरे पास हो का दो महीने हो गए सर लच्छा की जैसे

ਜਦੋਂ ਕੀ ਪਰ ਇਹ ਹਲਾਤਾਂ ਚ ਬਣਾਈ ਜਾ ਰਹੀ ਸੀ ਇਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਹਾ ਜਨਿਤ ਚਲਾਨ ਇਸ਼ੂ ਕਰ ਦਿੱਤਾ ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਜਿਹੜੀਆਂ ਕਿ ਇਹਦੇ ਵੱਲੋਂ ਖਾਮੀਆਂ ਪਾਈਆਂ ਗਈਆਂ ਸੀ ਉਹ ਇਸ ਨੂੰ ਹਫਤੇ ਦਾ ਟਾਈਮ ਦਿੱਤਾ ਹੈ ਕਿ ਉਹ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ ਇੱਕ ਨਮਕੀਨ ਦਾ ਇੱਕ ਗੁਰਦਾ ਲੈ ਲਿਆ ਸਰ ਕਿੰਨੇ ਚੋ ਫੈਕਟਰੀ ਚਾਹਤੂਗੇ ਇਹਦੇ ਕਨ ਮਤਾਬਿਕ ਇਹ ਫੈਕਟਰੀ ਜਿਹੜੀ ਹੈ ਇਸਨੇ 2013 ਦੇ ਵਿੱਚ ਲਗਾਈ ਸੀ ਔਰ ਲਗਭਗ 10 ਸਾਲ ਹੋ ਗਏ ਉਸ ਨੂੰ ਕਮੀਆਂ ਕਿਤੇ ਕਿਤੇ ਪੈਣੇ ਜੇ ਕਮੀਆਂ ਦੇ ਵਿੱਚ ਦੇਖੋ ਜੀ ਇੱਕ ਤਾਂ ਇਹਨੇ ਜਦੋਂ ਦੀ ਲਗਾਈ ਆ ਤੁਸੀਂ ਦੇਖੋਗੇ ਇਸ ਸਪੇਸ ਵੱਲੋਂ ਕੋਈ ਸਾਫ ਸਫਾਈ ਦਾ ਨਹੀਂ ਲੱਗਦਾ ਕਿੰਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਫਾਈ ਕੀਤੀ ਆ ਆ ਦਿਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਆ ਜਿਹੜੀ ਨੇ ਪੱਠੀ ਲਗਾਈ ਆ ਉਸ ਤੇ ਬਹੁਤ ਜ਼ਿਆਦਾ ਮੈਲ ਆ वॉशरूम्स जोड़े ने बहुत गंदे ने ठीक है और जिथे यदी जी कटिंग की जा रही है गचक की वह भी बहुत अनहजेनिक कंडीशन की जा रही है जिस करके असी सारिया चीज़ों की रिकॉर्ड असं जनहाइजेनिक चला ਇਸ ਦੇ ਉੱਪਰ ਅਸੀਂ ਅਨਹਾਈਜਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਇਹਦੇ ਲੈ ਲਏ। ਤੇ ਕਮੀਆਂ ਨੇ ਮਹਿਸੂਸ ਕੀਤੀਆਂ ਕਿ ਕਮੀਆਂ ਹੈ ਕਿ ਕਮੀਆਂ ਮਹਿਸੂਸ ਕਰ ਰਹੀ ਹੈ ਔਰ ਉਹਨਾਂ ਨੇ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ ਜਿਹੜਾ ਇਹ ਮਾਲਕ ਹੈ ਦੌਲਤ ਸਿੰਘ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ। ਕਹ ਉਸ ਉਸ ਤੇ ਕਹਨ ਮਤavi ਤਾਂ ਉਹ ਸਫਾਈ ਕਰਦਾ ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ। ਲੱਗਦਾ ਕਿ ਲੋਹੜੀ ਦਾ ਸੀਜ਼ਨ ਹੈ ਹੈ ਤੇ ਲੋਕਾਂ ਨੂੰ ਕੀ ਪੀਰ ਕਰਾ ਚਾਹੋਗੇ ਜਿਹੜੇ ਕੀ ਕਾਰੋਬਾਰੀ ਵੱਡੇ ਹੈਗੇ। ਦੇਖੋ ਲੋਕਾਂ ਨੂੰ ਔਰ ਜਿਹੜੇ ਵੀ ਕੱਚਕ ਮੂਫਲੀ ਰੇੜੀ ਇਸ ਤਰ੍ਹਾਂ ਬਣਾ ਰਹੇ ਆ ਮੇਰੇ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਬਣਾਓ ਰੇੜੀ ਗੱਚਕ ਮੂਫਲੀ ਇੱਕ ਦੇਖੋ ਸਰਦੀਆਂ ਦੀ ਨਿਯਮਤ ਵੀ ਆ ਲੋਕ ਇਸ ਨੂੰ ਬੜੇ ਚਾਹਵਾਨਾ ਖਾਂਦੇ ਆ। ਇਨਾਂ ਦੇ ਆਪਣੇ ਬੱਚੇ ਵੀ ਖਾਂਦੇ ਹੋਣਗੇ ਸੋ ਇਸ ਨੂੰ ਜਿਹੜਾ ਹੈ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਨਾ ਕਿਸੇ ਤਰੀਕੇ ਦਾ ਕੋਈ ਖਿਲਵਾੜ ਨਾ मानने की बजाय आप गलती मानने की बजाय कि मैंने इस पर धक्कन नहीं लगाया आप बोल रहे हो कि ऐसे ही चलता है तो इसका तो मतलब तो है कि कुछ भी इसमें डल जाए इसका। तो कौन जिम्मेवार है इसका ठीक है ना मैं राजस्थान का रहने वाला हूं, दौलत मेरा नाम है यहाँ कोट खालसा फैक्ट्री चला, रहे है। यहां खाल चला रहे है। मेरे को सात आठ साल हो गए सर सौदे में सारे में कमियाँ ही होती है सर और मेरी कोई गलती गई तो गलती माफ करो सर लगता की कमी है यहाँ पे कमी सर आपके सामने सारी कमी है सुधार होगा जरूर होगा सर सैंपल भर उन्होंने सैंपल भर लिए क्या मांग करते हैं प्रशासन से यही है जो है वो मेरे माफी दे रहे आगे बनाते आगे से मैं बुजिया और गचक बनाता हूं। तो सुधार सुधार किया जाएगा होएगा सर बिल्कुल सौ परसेंट सुधार होएगा साफ सफाई होएगी पूरी दुनिया साफ सफाई करके काम करूंगा कर यहाँ पे छह आदमी है मेरे पास हो का दो महीने हो गए लोगों की जिंदगी

ਨਮਕੀ ਪਰ ਇਹ ਹਲਾਤਾਂ ਚ ਬਣਾਈ ਜਾ ਰਹੀ ਸੀ ਜਿਸ ਤੇ ਵਿਭਾਗ ਵੱਲੋਂ ਮੌਕੇ ਤੇ ਅਨਾਹ ਜਿੰਮ ਚਲਾਨ ਇਸ਼ੂ ਕਰ ਦਿੱਤਾ ਔਰ ਨਾਲ ਹੀ ਇਸ ਨੂੰ ਇੰਪਰੂਵਮੈਂਟ ਨੋਟਿਸ ਵੀ ਇਸ਼ੂ ਕਰ ਦਿੱਤਾ ਹੈ ਜਿਹੜੀਆਂ ਕਿ ਇਹਦੇ ਵਿੱਚ ਲੋ ਖਾਮੀਆਂ ਪਾਈਆਂ ਗਈਆਂ ਸੀ ਉਹ ਇਸ ਨੂੰ ਹਫਤੇ ਦਾ ਟਾਈਮ ਦਿੰਦਾ ਹੈ ਕਿ ਉਹ ਹਫਤੇ ਦੇ ਵਿੱਚ ਵਿੱਚ ਇਸ ਨੂੰ ਪੂਰਾ ਕਰੇ ਔਰ ਨਾਲ ਹੀ ਇਸ ਤੇ ਜਿਹੜੇ ਹੈ ਤਿੰਨ ਸੈਂਪਲ ਅਸੀਂ ਇੱਕ ਗੱਚਕ ਦਾ ਇੱਕ ਨਮਕੀਨ ਦਾ ਇੱਕ ਗੁਰਦਾ ਲੈ ਲਿਆ ਸਰ ਕਿੰਨੇ ਚਿਰ ਤੋਂ ਫੈਕਟਰੀ ਚੱਲ ਰਹੀ ਹੈ ਇਹਦੇ ਕਨ ਮੁਤਾਬਕ ਇਹ ਫੈਕਟਰੀ ਜਿਹੜੀ ਹੈ ਇਸਨੇ 2013 ਦੇ ਵਿੱਚ ਲਗਾਈ ਸੀ ਔਰ ਲਗਭਗ 10 ਸਾਲ ਹੋ ਗਏ ਉਸ ਨੂੰ ਕਮੀਆਂ ਕਿਤੇ ਕਿਤੇ ਪਈਆਂ ਜੀ ਕਮੀਆਂ ਦੇ ਵਿੱਚ ਦੇਖੋ ਜੀ ਇੱਕ ਤਾਂ ਇਹਨੇ ਜਦੋਂ ਦੀ ਲਗਾਈ ਆ ਤੁਸੀਂ ਦੇਖੋਗੇ ਇਸ ਸਪੇਸ ਵੱਲੋਂ ਕੋਈ ਸਾਫ ਸਫਾਈ ਦਾ ਨਹੀਂ ਲੱਗਦਾ ਕਿਨੇ ਕਦੀ ਉਸ ਤੋਂ ਬਾਅਦ ਵੀ ਇੱਥੇ ਸਫਾਈ ਕੀਤੀ ਆ ਆ ਦਿਵਾਰਾਂ ਦੇ ਉੱਤੇ ਮੈਲ ਜੰਮੀ ਹੋਈ ਆ ਜਿਹੜੀ ਨੇ ਪੱਠੀ ਲਗਾਈ ਆ ਉਸ ਤੇ ਬਹੁਤ ਜ਼ਿਆਦਾ ਮੈਲ ਆ ਵਾਸ਼ਰੂਮ ਜਿਹੜੇ ਨੇ ਬਹੁਤ ਗੰਦੇ ਨੇ ਠੀਕ ਹੈ ਔਰ ਜਿੱਥੇ ਇਹਦੀ ਜਿਹੜੀ ਕਟਿੰਗ ਕੀਤੀ ਜਾ ਰਹੀ ਹੈ ਗੱਛਕ ਦੀ ਉਹ ਵੀ ਬਹੁਤ ਅਨਹਾਈਜਨਿਕ ਕੰਡੀਸ਼ਨਸ ਵਿੱਚ ਕੀਤੀ ਜਾ ਰਹੀ ਹੈ ਜਿਸ ਕਰਕੇ ਅਸੀਂ ਸਾਰੀਆਂ ਚੀਜ਼ਾਂ ਨੂੰ ਕੀਪਿੰਗ ਰਿਕਾਰਡ ਅਸੀਂ ਜਿਹੜਾ ਹੈ ਅਨਹਾਈਜਨਿਕ ਚਲਾਨ ਇਸ ਦੇ ਉੱਪਰ ਅਸੀਂ ਅਨਹਾਈਜਨਿਕ ਚਲਾਨ ਕਰ ਦਿੱਤਾ ਹੈ ਔਰ ਤਿੰਨ ਸੈਂਪਲ ਜਿਹੜੇ ਇਹਦੇ ਲੈ ਲਏ ਤੇ ਕਮੀਆਂ ਨੇ ਮਹਿਸੂਸ ਕੀਤੀਆਂ ਕਿ ਕਮੀਆਂ ਹੈ ਕਮੀਆਂ ਮਹਿਸੂਸ ਕਰ ਰਹੇ ਆ ਔਰ ਉਹਨਾਂ ਨੇ ਉਹਨਾਂ ਵੱਲੋਂ ਸਾਨੂੰ ਜਿਹੜਾ ਹੈ ਜਿਹੜਾ ਇਹ ਮਾਲਕ ਹੈ ਦੌਲਤ ਸਿੰਘ ਉਹਨਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅਸੀਂ ਜਿਹੜਾ ਹੈ ਜਲਦੀ ਹੀ ਇਹਨਾਂ ਕਮੀਆਂ ਨੂੰ ਪੂਰਾ ਕਰਾਂਗੇ। ਕਹ ਉਸਦੇ ਕਹਿਣ ਬਤਾਈ ਤਾਂ ਉਹ ਸਫਾਈ ਕਰਦਾ ਪਰ ਸਾਨੂੰ ਨਹੀਂ ਲੱਗਦਾ ਕਿ ਉਹਨੇ ਕਦੀ ਸਫਾਈ ਕੀਤੀ। ਸੋ ਲੱਗਦਾ ਕਿ ਲੋਹੜੀ ਦਾ ਸੀਜ਼ਨ ਹੈਗਾ ਤੇ ਲੋਕਾਂ ਨੂੰ ਅਪੀਲ ਕਰਨਾ ਚਾਹੂਗੇ ਜਿਹੜੇ ਕੀ ਕਾਰੋਬਾਰੀ ਵੱਡੇ ਹੈਗੇ। ਦੇਖੋ ਲੋਕਾਂ ਨੂੰ ਔਰ ਜਿਹੜੇ ਵੀ ਕੱਚਕ ਮੂਫਲੀ ਜਿਹੜੀ ਇਸ ਤਰ੍ਹਾਂ ਬਣਾ ਰਹੇ ਆ ਮੇਰੇ ਉਹਨਾਂ ਨੂੰ ਸਖਤ ਹਦਾਇਤ ਹੈ ਕਿ ਤੁਸੀਂ ਜਿਹੜਾ ਹੈ ਇੱਕ ਅੱਛੇ ਮਾਹੌਲ ਦੇ ਵਿੱਚ ਸਾਫ਼ ਸੁਥਰੀ ਜਗ੍ਹਾ ਦੇ ਵਿੱਚ ਇਹਨਾਂ ਨੂੰ ਚੀਜ਼ਾਂ ਨੂੰ ਬਣਾਓ। ਜਿਹੜੀ ਇਹ ਗੱਚਕ ਮਫਲੀ ਇੱਕ ਦੇਖੋ ਸਰਦੀਆਂ ਦੀ ਨਿਯਮਤ ਵੀ ਆ ਲੋਕ ਇਸ ਨੂੰ ਬੜੇ ਚਾਵਾਂ ਨਾਲ ਖਾਂਦੇ ਆ ਇਹਨਾਂ ਦੇ ਆਪਣੇ ਬੱਚੇ ਵੀ ਖਾਂਦੇ ਹੋਣਗੇ ਸੋ ਇਸ ਨੂੰ ਜਿਹੜਾ ਹੈ ਹਾਈਜਨ ਕੰਡੀਸ਼ਨਸ ਦੇ ਵਿੱਚ ਬਣਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਨਾਲ ਕਿਸੇ ਤਰੀਕੇ ਦਾ ਕੋਈ ਖਲਵਾੜ ਨਾ ਹੋਵੇ मानने की बजाय गलती मानने की बजाय कि मैंने इस ढक्न नहीं लगाया आप बोल रही हो कि ही चलता है तो इसका मतलब है कि कुछ भी इसमें डल जाए इसका। तो कौन तो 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 जिम्मेवार मैं राजस्थान का रहने वाला हूं। दौलत मेरा नाम है फैक्ट्री चला, रहे हैं। चला रहे हैं। मेरे को सात आठ साल हो गए सर आज ऑफिसर की रेड पड़ी हुई है क्या बराबर